ਚਲੋ ਚੜੋ। ਹਾਂ, ਚਲੋ ਤੁਰੂਗਾ ਵਿਰਾਜ ਉੱਠ ਕੇ। ਚਲੋ ਤੁਰੋ, ਉਂਗਲ ਫੜੋ। ਉਹਦੇ ਥੱਲੇ ਆ ਜਾਂਦਾ। ਚਲੋ ਚਲੋ ਵਿਰਾਜ, ਵਿਰਾਜ ਚੜੋ। ਕਿੱਥੇ ਜਾਣਾ? ਬਹੁਤ ਸ਼ਰਾਰਤੀ ਹੋ ਗਿਆ। ਚੜੋ ਚੜੋ ਉੱਪਰ। ਹੂੰ, ਕਿੱਥੇ ਜਾਣਾ? ਕਿੱਥੇ ਜਾਣਾ? ਹਾਈ, ਬੂਟ ਵੱਜ ਜਾਣਾ ਸੀ ਉਹਦੇ। ਏ ਏ ਓਏ, ਚੜ ਗਿਆ, ਚੜ ਗਿਆ। ਓ ਆ ਗਿਆ। ਚਲੋ। ਹੂੰ ਸ਼ਕਤੀਮਾਨ ਵਿਰਾਜ। ਓ।
ਹੋ। ਏ ਏ ਹੋ ਗਿਆ ਬਈ, ਉੱਪਰ ਗਿਆ। ਚੋ ਚੋ ਜੀ, ਛੋਨੇ ਡਿੱਗ ਜੇ ਚੋ। ਬਚ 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 ਬਚ। ਐ ਲੱਗਦਾ ਜਿਵੇਂ ਕਣੀਆਂ ਆ ਗਈਆਂ। ਫਿਰ ਜਾਣਾ, ਚੱਲੀਏ ਚੱਲੀਏ ਚੱਲੀਏ। ਕਣੀਆਂ ਆ ਗਈਆਂ, ਕਣੀਆਂ ਆ ਗਈਆਂ। ਬਹੁਤ ਹਵਾ ਵਗਦੀ ਠੰਡੀ ਠੰਡੀ, ਲੱਗਦਾ ਕਣੀਆਂ ਆ ਗਈਆਂ। ਚਲੋ ਚੱਲੀਏ ਪੁੱਤੂ। ਕੱਪੜੇ ਵੀ ਪਏ ਬਾਹਰ।
ਵਿਰਾਜ ਆ ਜਾਓ।
ਗਾਂਹ ਹੋ ਜਾ, ਉਧਰ ਨਾ ਡਿੱਗ ਜਾ, ਉਧਰ ਡਿੱਗ ਨਾ ਜਾ। ਵੀਰਾ, ਅੱਜ ਆਪਾਂ ਕੀ ਬਣਾ ਰਹੇ ਆ? ਅੱਜ ਬਣਾ ਰਹੇ ਆ ਆਪਾਂ ਵੈਜ ਨੂਡਲ Macaroni, Macaroni ਤੇ ਸਪਗੈਟੀ ਮਿਕਸ। ਇੱਧਰ ਧਰੀ ਹੋਈ ਆਪਣੀ Macaroni ਤੇ ਸਪਗੈਟੀ ਮਿਕਸ ਦੋਨੋਂ ਬੋਇਲ ਹੋਣ ਵਾਸਤੇ ਰੱਖੇ ਹੋਏ ਆ। ਤੇ ਇੱਧਰ ਆਪਣਾ ਸਬਜ਼ੀਆਂ ਵੈਜ ਹੋ ਰਹੀਆਂ ਤਿਆਰ, ਸ਼ਿਮਲਾ ਮਿਰਚ, ਬਰੋਕਲੀ, ਸਾਰਾ ਕੁਝ। ਚਲੋ ਜੀ, ਚਲੋ ਜੀ, ਚਲੋ ਜੀ। ਉਹ ਤੁਹਾਡੀ, ਵਿਰਾਜ ਨੇ ਫੋਨ ਹੀ ਖੋਹ ਲਿਆ। ਚਲੋ ਸਾਰਿਆਂ ਨੂੰ ਕਹੋ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜਿਉਂਦੇ ਵਸਦੇ ਰਹੋ ਸਾਰੇ ਭੈਣ ਭਰਾ ਜਿੰਨੇ ਵੀ ਸਾਡੀਆਂ ਵੀਡੀਓਜ਼ ਦੇਖਦੇ ਆ। ਹਾਂਜੀ, ਤੇ ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ, ਵਨ ਕੇ ਕਰ ਦਿਓ। Thank you so ਮੱਚ ਸਾਰਿਆਂ ਦਾ। ਹਾਂਜੀ, ਫਤਿਹ ਬੁਲਾ ਦਿਓ, ਹੱਥ ਜੋੜ ਦਿਓ, ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ। ਹਾਂਜੀ, ਲਓ ਜੀ, ਵਿਰਾਜ ਸਿੰਘ ਵੀ ਹੱਥ ਜੋੜਦਾ ਪਿਆ ਸਾਰਿਆਂ ਨੂੰ। ਤੇ ਸਾਡੇ ਬਹੁਤ ਸੋਹਣਾ ਮੌਸਮ ਆ। ਹਾਂਜੀ, ਦੱਸੋ ਸਾਰਿਆਂ ਨੂੰ ਕਿ ਠੰਡਾ ਮੌਸਮ ਚੱਲ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਬਿਲਕੁਲ ਵੀ ਗਰਮੀ ਨਹੀਂ ਹੈਗੀ, ਪੱਖੇ ਵੀ ਬੰਦ ਆ, ਠੰਡੀ ਹਵਾ ਵਗਦੀ ਆ। ਹਾਂਜੀ, ਤੇ ਇਹਨੂੰ ਹੁੰਦਾ ਕਿ ਮੈਨੂੰ ਚੱਕੀ ਰੱਖੋ ਬਸ। ਇਹ ਬੜਾ ਬੰਦਾ ਖਰਾਬ ਹੋ ਗਿਆ, ਚੱਕਣ ਗਿੱਝ ਗਿਆ। ਓਕੇ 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 ਓਕੇ, ਚੱਕਣ ਗਿੱਝ ਗਿਆ ਇਹ, ਇਹ ਬੜਾ ਖਰਾਬ ਬੰਦਾ। ਹਾਂਜੀ ਹਾਂਜੀ, ਸਾਰਿਆਂ ਨੂੰ ਫਤਿਹ ਬੁਲਾ ਦਿਓ। ਚਲੋ ਫਤਿਹ ਬੁਲਾਓ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਰ ਦੋ। ਹਾਂਜੀ, ਸਿਆਣਾ ਕਾਕਾ ਹੈ। ਹਾਂ, ਓਕੇ ਓਕੇ ਓਕੇ। ਚਲੋ ਠੀਕ ਆ ਜੀ, ਆਪਾਂ ਬਣਾ ਲਈਏ। ਉੱਥੇ ਆਪਣਾ ਸਮਾਨ ਧਰਿਆ ਹੋਇਆ, ਗੈਸ ਚੱਲਦਾ ਪਿਆ, ਤੇ ਅੱਜ ਸੋਚਿਆ ਕਿ Macaroni ਬਣਾਉਂਦੇ ਆ।
ਹਾਂਜੀ, Macaroni ਬਣਾਉਂਦੇ ਆ। ਰੋਜ਼ ਰੋਟੀਆਂ ਵੀ ਖਾ ਖਾ ਕੇ ਥੱਕ ਜਾਂਦਾ ਹਨਾ, ਤੇ ਚਲੋ ਆਪਣਾ ਖਾਣਾ ਹੀ ਇਹ ਆ। ਬਹੁਤ ਹੀ ਸੋਹਣਾ ਠੰਡਾ ਮੌਸਮ ਆ। ਆ ਚਲੋ ਵੇਖੋ ਕੌਣ ਆ ਇਹ ਕਾਕਾ, ਇਹ ਨੋਟੀ ਜਿਹਾ ਕਾਕਾ ਕੌਣ ਆ? ਦੱਸੋ ਦੱਸੋ, ਹੈ ਦੱਸੋ ਕੀ ਕਹੋਗੇ ਤੁਸੀਂ, ਹੈਂ ਕੀ ਕਹਿਣਾ ਚਾਹੋਗੇ ਤੁਸੀਂ ਸਾਰਿਆਂ ਨੂੰ? ਹਾਂਜੀ, ਉਹ ਪਿੱਛੇ ਲਾਈਟ ਜ਼ਿਆਦਾ ਉਹ ਆ, ਜ਼ਿਆਦਾ ਰੋਸ਼ਨੀ ਪੈਂਦੀ ਆ, ਸਾਫ਼ ਨਹੀਂ ਆ ਰਹੀ। ਵਿਰਾਜ ਸਿੰਘ ਬਹੁਤ ਨੋਟੀ ਕਾਕਾ ਬਣ ਗਿਆ। ਹਾਂਜੀ, ਹੁਣ ਇਹਦੇ ਮੰਮਾ ਥੱਲੇ ਗਏ ਆ ਤੇ ਇਹਨੂੰ ਇਹ ਹੈ ਕਿ ਮੈਨੂੰ ਲੈ ਕੇ ਨਹੀਂ ਗਏ। ਉਹ ਹੌਲੀ ਹੌਲੀ ਚੋਰੀ ਚੋਰੀ ਨਿਕਲੇ ਆ। ਹੁਣ ਜਦੋਂ ਵੀ ਕੋਈ ਵੀ ਜਾਂਦਾ ਨਾ, ਸੁਬਾਹ ਡਿਊਟੀਆਂ ਤੇ ਜਾਂਦੇ ਆ, ਤਾਂ ਵੀ ਇਹਨੂੰ ਹੁੰਦਾ ਕਿ ਮੈਨੂੰ ਲੈ ਕੇ ਚੱਲੋ ਨਾਲ। ਇੱਕ ਵਾਰੀ ਤਾਂ ਸੁਬਾਹ ਲੈ ਕੇ ਜਾਣਾ ਪੈਂਦਾ। ਹੁਣ ਨੀਂਦ ਵੀ ਚੜੀ ਹੋਈ ਆ ਵਿਰਾਜ ਸਿੰਘ ਨੂੰ, ਹਨ। ਓਕੇ, ਚਲੋ ਆਪਾਂ ਆਪਣਾ ਅਗਲਾ ਪ੍ਰੋਸੈਸ ਦੇਖਦੇ ਹਾਂ ਕੀ ਆ। ਸਾਡੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਵਿਰਾਜ, ਦੱਸੋ ਸਾਰੇ YouTube ਵਾਲੇ ਫੈਮਿਲੀ ਨੂੰ, ਦੱਸੋ ਕਿ ਸਾਡੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦੋ ਦਿਨ ਹੋ ਗਏ ਆ, ਦੋ ਕਿਉਂ ਜ਼ਿਆਦਾ ਹੀ ਹੋ ਗਏ ਆ। ਉਧਰ ਕਿੰਨਾ ਬੱਦਲ ਚੜਿਆ, ਬਹੁਤ ਜ਼ਿਆਦਾ ਬੱਦਲ, ਕੜੀ ਪੱਤਾ ਵਿੱਚ ਆ ਰਿਹਾ, ਕਿੰਨਾ ਸੋਹਣਾ ਲੱਗਦਾ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਮੌਸਮ ਬਹੁਤ ਹੀ ਠੰਡਾ। ਹਾਂਜੀ ਹਾਂਜੀ ਹਾਂਜੀ। ਵਿਰਾਜ ਸਿੰਘ ਦੇਖੋ ਪੰਗੇ ਲੈ ਰਿਹਾ। ਇੱਧਰ ਮਸ਼ੀਨ ਪਈ ਆ ਤੇ ਉੱਥੇ ਪਹੁੰਚਣਾ। ਇਹ ਆ, ਇਹ ਆ ਚੱਕੋ, ਆ ਚੱਕੋ, ਓ ਆ ਇੰਨੇ ਪੰਗੇ ਆ। ਵੇਖੋ ਵੀ ਇਹ ਬਿਲਕੁਲ ਵੀ ਕੰਮ ਨਹੀਂ ਕਰਨ ਦਿੰਦਾ। ਹਾਂ ਲੈ ਹੁਣ ਫੋਨ ਚੱਕ ਲਿਆ ਇਹ। ਹੋ ਸ਼ਰਾਰਤੀ, ਉਹ ਸ਼ਰਾਰਤੀ, ਇੱਧਰ ਸ਼ਰਾਰਤੀ ਬੰਦਾ। ਉਹ ਬਾਹਰ ਕਿੱਦਾਂ, ਉਹ ਬਾਹਰ ਕਿੱਦਾਂ, ਬਾਹਰ ਕਿੱਦਾਂ ਦਾ ਮੌਸਮ, ਕਿੰਨਾ ਸੋਹਣਾ ਨੀਲਾ ਨੀਲਾ, ਓ ਨੀਲਾ ਨੀਲਾ। ਹਾਂਜੀ ਹਾਂਜੀ ਹਾਂਜੀ। ਉਹ ਪਾਪਾ ਕਿੱਥੇ ਆ? ਹੋ ਲੈ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੋ ਕਿ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਸਾਰਿਆਂ ਨੂੰ ਕਹੋ। ਆਹੋ ਦੱਸੋ। ਹੂੰ ਇਹ ਬੜਾ ਸ਼ਰਾਰਤੀ ਹੋ ਗਿਆ। ਚਲੋ ਹੁਣ ਅੰਗੂਠਾ ਪਾ ਲਿਆ, ਕੱਢ ਦੋ ਕੱਢ ਦੋ ਕੱਢ ਦੋ, ਮਾਮਾ ਪੀ ਕੇ ਹਟਿਆ ਦੋ। ਇਹ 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 ਆ ਇੰਨਾ ਪਤਾ ਹੁਣ ਆਪੇ ਉੱਤਰ ਜਾਂਦਾ ਬੈੱਡ ਤੋਂ ਵੀ। ਲੈ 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 ਦਿਖਾਉਂਦਾ ਜਾਂਦਾ ਢੂਈ ਆਪਦੀ। ਇੱਧਰ ਦੇਖੋ ਸਾਡੇ ਰਾਤ ਦਾ ਟਾਈਮ ਸਾਢੇ ਨੌ ਪੌਣੇ ਦਸ ਦਾ, ਤੇ ਬੱਦਲ ਦੇਖੋ ਤੁਸੀਂ, ਕਾਲੀਆਂ ਘਟਾਂ ਚੜੀਆਂ ਹੋਈਆਂ।
ਬਹੁਤ ਹੀ ਜ਼ਿਆਦਾ ਠੰਡਾ ਮੌਸਮ ਆ। ਇੱਕ ਨੰਬਰ ਤੇ ਪੱਖੇ ਲੱਗੇ ਹੋਏ ਆ, ਬਿਲਕੁਲ ਵੀ ਏਸੀ ਦੀ ਜ਼ਰੂਰਤ ਨਹੀਂ। ਸਵਿਮਿੰਗ ਪੂਲ ਵੀ ਬੰਦ ਹੋ ਗਿਆ ਹੁਣ ਤੇ। ਨਹੀਂ ਭਾਈ, ਸਾਢੇ ਨੌ ਨਹੀਂ, ਦਸ ਵੱਜ ਗਏ, ਸੌਰੀ, ਦਸ ਵੱਜ। ਕਿੰਨਾ ਬੱਦਲ ਆ।